ਅਲਫ ਅੱਗ ਲੜਾਈ ਦੀ ਭੜਕ ਉੱਠੀ, ਫੂਲਾ ਸਿੰਘ ਜਾਂ ਹੋਇਆ ਸ਼ਹੀਦ ਮੀਆਂ। ਜਿਵੇਂ ਅੱਗ ਬਾਰੂਦ ਨੂੰ ਲੱਗ ਜਾਵੇ, ਖਿੱਲਰ ਗਈ ਨਜ਼ਦੀਕ ਬਈਦ ਮੀਆਂ। ਦੋਵੇਂ ਸਿੱਖ ਪਠਾਣ ਪਏ ਹੋਣ ਡੱਕਰੇ, ਜਿਵੇਂ ਬੱਕਰੇ ਰੋਜ਼ ਬੱਕਰ ਈਦ ਮੀਆਂ। ਕਾਦਰਯਾਰ ਮਰਦੇ ਗੀਦੀ ਨਾਲ ਡਰਦੇ, ਪਰ ਬਹਾਦੁਰਾਂ ਨੂੰ ਹੋਈ ਈਦ ਮੀਆਂ। ਬੇਬੰਦੂਕ ਦੀ ਕੂਕ ਨੂੰ ਕੌਣ ਸੁਣਦਾ, ਜਿੱਥੇ ਤੋਪਾਂ ਨੇ ਪਾਈ ਏ ਗੱਜ ਯਾਰੋ। ਧੂੰਆਂ ਧਾਰ ਤੇ ਗਰਦ ਗੁਬਾਰ ਨੇ ਜੀ ਲਿਆ ਸਾਰੇ ਮੈਦਾਨ ਨੂੰ ਕੱਜ ਯਾਰੋ। ਅਜ਼ਰਾਈਲ ਤਿਆਰ ਹੋ ਕੋਲ ਖਲਾ, ਢੋਲ ਮੌਤ ਵਾਲਾ ਗਿਆ ਵੱਜ ਯਾਰੋ। ਕਾਦਰਯਾਰ ਇੱਕ ਵਾਰ ਤਾਂ ਯਾਦ ਰੱਖਸੀ, ਜਿਹੜਾ ਜੀਵਦਾ ਰਹੇਗਾ ਅੱਜ ਯਾਰੋ। ਪਏ ਤਰਬਕਦੇ ਉੱਠ ਘੋੜੇ, ਹੋਏ ਕੰਨ ਡੋਰੇ ਨਾਲ ਗੂੰਜ ਮੀਆਂ। ਜ਼ਖਮੀ ਖੂਨ ਦੇ ਵਿੱਚ ਗਲਤਾਨ ਰੁਲਦੇ, ਜਿਵੇਂ ਪਈ ਕੁਰਲਾਮ ਦੀ ਕੂੰਜ ਮੀਆਂ। ਮੌਸਮ ਫਸਲ ਦੇ ਵਿੱਚ ਜਿਵੇਂ ਫੇਰ ਬੌਕਰ, ਭੁੱਖਾ ਜੱਟ ਲੈਂਦਾ ਦਾਣੇ ਹੂੰਝ ਮੀਆਂ। ਕਾਦਰਯਾਰ ਗੋਲੇ ਸੋਹਣੀ ਸੂਰਤਾਂ ਨੂੰ, ਵਾਂਗ ਮੂਰਤਾਂ ਦੇਵੰਦੇ ਪੂੰਝ ਮੀਆਂ। ਤੇ ਤੋਪਾਂ ਨੂੰ ਚੱਲਦਿਆਂ ਪਹਿਰ ਹੋਇਆ, ਤੇ ਦੁਪਹਿਰ ਪੁੱਜੀ ਉੱਤੋਂ ਆਣ ਬੇਲੀ। ਨਾਲ ਪਿਆਸ ਦੇ ਸਭ ਉਦਾਸ ਹੋਏ, ਸਖਤ ਧੁੱਪ ਲੱਗੀ ਉੱਤੋਂ ਆਣ ਬੇਲੀ। ਪਾਂਦੇ ਡੰਡ ਪਰ ਕੰਡ ਨਾ ਮੂਲ ਦਿੰਦੇ, ਪਏ ਜਾਨ ਨੂੰ ਕਰਨ ਕੁਰਬਾਨ ਬੇਲੀ। ਕਾਦਰਯਾਰ ਮਰਦੇ ਉੱਤੇ ਮੋਰਚੇ ਦੇ, ਦੋਵੇਂ ਸਿੱਖ ਤੇ ਨਾਲੇ ਪਠਾਣ ਬੇਲੀ। ਸੇ ਸਾਬਤੀ ਦੇ ਨਾਲ ਸਿੱਖ ਯਾਰੋ, ਵੇਖੋ ਤਰਫ ਪਠਾਣਾਂ ਦੀ ਵੜਨ ਲੱਗੇ। ਪਰੇ ਸੱਟ ਬੰਦੂਕ ਤੇ ਘੁੱਟ ਕੇ ਜੀ, ਹੱਥ ਵਿੱਚ ਸ਼ਮਸ਼ੀਰ ਫੜਨ ਲੱਗੇ। ਵਸਦੇ ਗੋਲਿਆਂ ਨੂੰ ਜਿਵੇਂ ਜਾਣ ਓਹਲੇ, ਸਿੱਧੇ ਵਿੱਚ ਮੈਦਾਨ ਦੇ ਵੜਨ ਲੱਗੇ। ਕਾਦਰਯਾਰ ਤਲਵਾਰ ਦੀ ਝੰਬ ਦੇ ਕੇ, ਦੁਸ਼ਮਣ ਦਾਣਿਆਂ ਦੇ ਵਾਂਗ ਛੜਨ ਲੱਗੇ। ਜੀਮ ਜੰਗ ਦਾ ਰੰਗ ਤਾਂ ਹੋਰ ਹੋਇਆ, ਜਦੋਂ ਦੌੜ ਕੇ ਆਏ ਨਿਹੰਗ ਯਾਰੋ। ਸ਼ੇਰ ਬੱਬਰ ਵਾਂਗੂ ਹੱਥ ਤਬਰ ਫੜ ਕੇ, ਨਾਰਾ ਮਾਰਦੇ ਜਿਵੇਂ ਮਲੰਗ ਯਾਰੋ।
ਜਮ੍ਹਾਂ ਹੋਏ ਕੇ ਮੋਰਚੇ ਵੱਲ ਆਏ, ਜਿਵੇਂ ਸ਼ਮ੍ਹਾ ਤੇ ਜਾਏ ਪਤੰਗ ਯਾਰੋ। ਕਾਦਰਯਾਰ ਪਠਾਣ ਤੇ ਸਿੱਖ ਦੋਵੇਂ, ਦਿੱਤੇ ਹੁਣ ਤਕਦੀਰ ਨੇ ਡੰਗ ਯਾਰੋ। ਜੇ ਚੁਸਤੀ ਦੇ ਨਾਲ ਦੁਰਾਨੀਆਂ ਨੇ ਖਿੱਚੀ ਗੁੱਸੇ ਦੇ ਨਾਲ ਤਲਵਾਰ ਯਾਰੋ। ਕਾਇਮ ਹੋ ਕੇ ਆਪਣੀ ਜਗ੍ਹਾ ਉੱਤੇ ਨਾਅਰਾ ਮਾਰਦੇ ਖੂਬ ਲਲਕਾਰ ਯਾਰੋ। ਜਿਵੇਂ ਸ਼ੇਰ ਬੱਗੇ ਸਿੱਖ ਗਲੇ ਲੱਗੇ, ਸ਼ੁਰੂ ਹੋਈ ਤਲਵਾਰ ਦੀ ਮਾਰ ਯਾਰੋ। ਕਾਦਰਯਾਰ ਵਿਚਾਰ ਦੇ ਨਾਲ ਦੇਖੋ, ਸਿੱਖ ਇੱਕ ਪਠਾਣ ਜੇ ਚਾਰ ਯਾਰੋ। ਹੇ ਹਲਾਲ ਦਾ ਚੰਨ ਜਿਵੇਂ ਚਮਕਦਾ ਏ, ਤਿਵੇਂ ਚਮਕਦੀ ਪਈ ਸ਼ਮਸ਼ੇਰ ਮੀਆਂ। ਇੱਕ ਵਾਰ ਜਿਹਨੂੰ ਧਾਰ ਵਹਿ ਜਾਵੇ, ਤਾਬ ਰਹੇ ਨਾ ਲੜਨ ਦੀ ਫੇਰ ਮੀਆਂ। ਜਿਵੇਂ ਲਹੂ ਦੇ ਨਾਲ ਤਾਂ ਲਾਲ ਹੋਈ, ਲੱਗੇ ਮੁਰਦਿਆਂ ਦੇ ਆਣ ਢੇਰ ਮੀਆਂ। ਕਾਦਰਯਾਰ ਆ ਕਹਿਰ ਨੇ ਜ਼ੋਰ ਪਾਇਆ, ਉੱਡ ਗਈ ਜਹਾਨ ਤੋਂ ਮਿਹਰ ਮੀਆਂ। ਖੇ ਖੂਬ ਲੜਦੇ ਸਿੰਘ ਗੱਡ ਕੇ ਜੀ, ਕੱਢ ਦਿੱਤਾ ਪਠਾਣਾਂ ਦਾ ਧੂੰ ਮੀਆਂ। ਨਾਲ ਤੇਗ ਫੱਟੇ ਕੀਤੇ ਦੰਦ ਖੱਟੇ, ਯਾਦ ਆਮਦਾ ਤੂੰ ਹੀ ਤੂੰ ਮੀਆਂ। ਇੱਕ ਦੂਸਰੇ ਨੂੰ ਕਤਲ ਕਰਨ ਯਾਰੋ, ਜਿਵੇਂ ਰਨ ਚਾ ਮਾਰਦੀ ਜੂੰ ਮੀਆਂ। ਕਾਦਰਯਾਰ ਤਲਵਾਰ ਚਲਾਈ ਸਿੱਖਾਂ, ਜਿਵੇਂ ਪਿੰਜਾ ਹੈ ਪਿੰਜਦਾ ਰੂੰ ਮੀਆਂ। ਢਾਲ ਦੱਬ ਕੇ ਖਾਲਸਾ ਫੌਜ ਲੜੀ, ਜਿਵੇਂ ਚੜ੍ਹੀ ਚਨਾਹ ਦੀ ਕਾਂਗ ਯਾਰੋ। ਪਸ਼ੇਮਾਨ ਤੇ ਹੋ ਹੈਰਾਨ ਖਲੇ, ਭੁੱਲ ਗਈ ਪਠਾਣਾਂ ਨੂੰ ਬਾਂਗ ਯਾਰੋ। ਸਹਿੰਦੇ ਫੜਕ ਨਾ ਕੜਕਦੇ ਨਾਲ ਤੇਗਾਂ, ਜਿਵੇਂ ਲੱਕੜੀ ਦੀ ਹੁੰਦੀ ਛਾਂਗ ਯਾਰੋ। ਕਾਦਰਯਾਰ ਅਕਾਲੀਆਂ ਤਬਰ ਫੜ ਕੇ ਕੀਤੀ ਆਣ ਪਠਾਣਾਂ ਦੀ ਛਾਂਗ ਯਾਰੋ। ਢਾਲ ਡੌਰ ਹੋਏ ਨਾਲ ਭੌਰ ਹੋਏ, ਹੋਰ ਤੌਰ ਹੋਏ ਯਾਰੋ ਗਾਜ਼ੀਆਂ ਦੇ। ਹੋ ਕੇ ਚਾਕ ਰੁਲਦੇ ਵਿੱਚ ਖਾਕ ਦੇ ਜੀ, ਜਿਹੜੇ ਸਾਨ ਚੜ੍ਹਦੇ ਉੱਪਰ ਤਾਜ਼ੀਆਂ ਦੇ। ਧੁਰੋਂ ਹਾਰ ਨਸੀਬ ਨੂੰ ਧਾੜ ਪੈ ਗਈ, ਹੁਣ ਕੌਣ ਸੁਣਦਾ ਮਸਲੇ ਕਾਜ਼ੀਆਂ ਦੇ। ਕਾਦਰਯਾਰ ਵਜ਼ੂ ਨਾਲ ਲਹੂ ਕਰਦੇ, ਸੱਥਰ ਲੱਥੇ ਨੀ ਅੱਜ ਨਮਾਜ਼ੀਆਂ ਦੇ। ਜ਼ਾਲ ਜ਼ਿਬਾ ਪਏ ਤਿੱਤਰਾਂ ਵਾਂਗ ਹੁੰਦੇ, ਦੇਂਦੇ ਕੰਡ ਨਾ ਮਿੱਤਰ ਪਿਆਰਿਆਂ ਨੂੰ।
ਗਾਜ਼ੀ ਮਰਨ ਤੇ ਹੋਏ ਨੇ ਆਪ ਰਾਜ਼ੀ, ਕਰਕੇ ਯਾਦ ਆਪਣੇ ਪੀਰਾਂ ਸਾਰਿਆਂ ਨੂੰ। ਸਿੱਕ ਬੱਚਿਆਂ ਦੀ ਘਰ ਦੇ ਵੱਲ ਖਿੱਚੇ, ਦਿਸੇ ਰਾਹ ਨਾ ਕੋਈ ਵਿਚਾਰਿਆਂ ਨੂੰ। ਕਾਦਰਯਾਰ ਕਰਦੇ ਯਾਦ ਔਰਤਾਂ ਨੂੰ, ਜਿਹੜੀਆਂ ਗਿਣਦੀਆਂ ਪਈਆਂ ਨੇ ਤਾਰਿਆਂ ਨੂੰ। ਰੇ ਰੱਖਿਆ ਜ਼ਰਾ ਨਾ ਫਰਕ ਬਾਕੀ, ਕੀਤੀ ਖਾਲਸੇ ਨੇ ਡਾਢੀ ਜ਼ੋਰੀਆਂ ਜੀ। ਬੇਲਗਾਮ ਘੋੜੇ ਦੌੜੇ ਚਾਰ ਤਰਫੀ, ਤੇ ਸਵਾਰਾਂ ਦੀਆਂ ਕੀਤੀਆਂ ਪੋਰੀਆਂ ਜੀ। ਪਿਚਕਾਰੀ ਤਾਂ ਬਰਛੀ ਦੀ ਠੀਕ ਮਾਰੀ, ਖੂਬ ਖੇਡੀਆਂ ਖਾਲਸੇ ਹੋਰੀਆਂ ਜੀ। ਕਾਦਰਯਾਰ ਪਠਾਣਾਂ ਦੇ ਰੁਲਨ ਮੁਰਦੇ, ਜਿਵੇਂ ਰੁਲਦੀਆਂ ਬਾਗ ਵਿੱਚ ਤੋਰੀਆਂ ਜੀ। ਜੇ ਜ਼ੋਰ ਦੁਰਾਨੀਆਂ ਬਹੁਤ ਲਾਇਆ ਐ, ਪਰ ਪੇਸ਼ ਨਾ ਜਾਵਦੀ ਏਕ ਮੀਆਂ। ਕਿਹੜਾ ਪਾੜ ਤਲਵਾਰ ਦੇ ਆਣ ਮੇਲੇ, ਹਾੜੇ ਲਾ ਕੇ ਥੱਕੇ ਅਨੇਕ ਮੀਆਂ। ਕੰਧਾਂ ਕਾਬਲ ਦੀਆਂ ਗਈਆਂ ਕੰਬ ਯਾਰੋ, ਪਹੁੰਚਾ ਜਾ ਕੰਧਾਰ ਨੂੰ ਸੇਕ ਮੀਆਂ। ਕਾਦਰਯਾਰ ਪਠਾਣਾਂ ਦੇ ਵਿੱਚ ਸੀਨੇ, ਪਾਇਆ ਸ਼ਰਮ ਦੇ ਵਰਮ ਨੇ ਸੇਕ ਮੀਆਂ। ਸੀਨ ਸਿੱਖਾਂ ਨੇ ਅੱਡੇ ਮੁਕਾ ਛੱਡੇ, ਪਏ ਧਾਰ ਤਲਵਾਰ ਨੂੰ ਆਣ ਫੱਡੇ। ਮਾਰ ਮਾਰ ਕੇ ਲਾ ਅੰਬਾਰ ਦਿੱਤੇ, ਯਾਰੋ ਸਿੱਖ ਤਲਵਾਰ ਦੇ ਧਨੀ ਵੱਡੇ। ਨਾਲ ਜੋਸ਼ ਪਠਾਣਾਂ ਤੋਂ ਤਰੋੜ ਦਿੱਤਾ, ਜਿਵੇਂ ਖੋਰ ਪੈ ਜਾਵਦੇ ਮਸਤ ਸੱਡੇ। ਕਾਦਰਯਾਰ ਲਲਕਾਰ ਵੰਗਾਰਦੇ ਨੇ, ਮਾਝੇ ਮਾਲਵੇ ਦੇ ਹੁਸ਼ਿਆਰ ਨੱਡੇ। ਸ਼ੀਨ ਸ਼ੋਰ ਦਾ ਜ਼ੋਰ ਹੁਣ ਬਹੁਤ ਹੋਇਆ, ਡਾਢੀ ਆਣ ਹੋਈ ਸ਼ੁਰੂ ਕੱਟ ਯਾਰੋ। ਸਿਰ ਸੱਟ ਕੇ ਪਏ ਪਠਾਣ ਲੜਦੇ, ਦਿੱਤਾ ਸਿਆਂ ਨਿਹੰਗਾਂ ਨੂੰ ਫੱਟ ਯਾਰੋ। ਝੱਟ ਸਿੱਖ ਆਪਣਾ ਬਦਲਾ ਲੈਣ ਕਾਰਨ, ਵਾਂਗ ਬਾਜ਼ਾਂ ਦੇ ਮਾਰਦੇ ਝੱਟ ਯਾਰੋ। ਕਾਦਰਯਾਰ ਪਠਾਣਾਂ ਦੀ ਫੌਜ ਅੰਦਰ ਪਿਆ ਆਣ ਕੇ ਹੁਣ ਕੁਰਲੱਟ ਯਾਰੋ। ਸਵਾਦ ਸਾਫ਼ ਲੜਾਈ ਦਾ ਹਾਲ ਸਾਰਾ, ਇੱਕ ਉੱਚੀ ਪਹਾੜੀ ਦੇ ਸਿਰੇ ਚੜ੍ਹ ਕੇ। ਰਣਜੀਤ ਸਿੰਘ ਸਰਕਾਰ ਨੇ ਆਪ ਡਿੱਠਾ, ਅੱਖੀਂ ਨਾਲ ਯਾਰੋ ਦੂਰਬੀਨ ਧਰ ਕੇ। ਕਿਸ ਤਰ੍ਹਾਂ ਨਿਹੰਗਾਂ ਨੇ ਪਕੜ ਤੇਗਾਂ, ਲਾ ਦਿੱਤੇ ਪਠਾਣਾਂ ਦੇ ਮਾਰ ਫੜਕੇ। ਕਾਦਰਯਾਰ ਸਰਕਾਰ ਮਾਲੂਮ ਕੀਤਾ, ਦਿਲ ਵਿੱਚ ਹੁਣ ਸਭ ਪਠਾਣ ਧੜਕੇ। ਜ਼ਵਾਦ ਜ਼ਰੂਰ ਸਰਕਾਰ ਦੇ ਨਾਲ ਯਾਰੋ, ਹੈ ਸੀ 4000 ਅਸਵਾਰ ਮੀਆਂ।
ਇੱਕ ਢਾਲ ਹੇਠਾਂ ਸਭੇ ਮਰਨ ਵਾਲੇ, ਵਿੱਚ ਲੜਨ ਦੇ ਬਹੁਤ ਹੁਸ਼ਿਆਰ ਮੀਆਂ। ਤੁਰਤ ਹੇਠ ਪਹਾੜੀ ਤੋਂ ਉਤਰ ਕੇ ਜੀ, ਨਾਲ ਜੁਰਤ ਦੇ ਥੱਦੀ ਕਤਾਰ ਮੀਆਂ। ਕਾਦਰਯਾਰ ਨਕਾਰੇ ਤੇ ਚੋਟ ਲਾਈ, ਆਈ ਜੰਗ ਦੇ ਵੱਲ ਸਰਕਾਰ ਮੀਆਂ। ਦੋਏ ਤਰਫ ਮੈਦਾਨ ਦੇ ਝਟਕ ਆਏ, ਜਿਵੇਂ ਚੁੰਗੀਆਂ ਮਾਰਦੇ ਬੱਕ ਯਾਰੋ। ਹੱਥ ਪਕੜ ਨੇਜ਼ੇ ਮਾਰੋ ਮਾਰ ਕਰਦੇ, ਵੜਦੇ ਵਿੱਚ ਮੈਦਾਨ ਬੇਝੱਕ ਯਾਰੋ। ਸਿਰ ਗਿਆ ਤੇ ਜਾਏ ਬੇਸ਼ੱਕ ਉਸਦਾ, ਜੱਗ ਵਿੱਚ ਰਿਹਾ ਜਿਸ ਦਾ ਨੱਕ ਯਾਰੋ। ਕਾਦਰਯਾਰ ਸਰਕਾਰ ਨੂੰ ਵੇਖ ਕੇ ਤੇ ਤਰੁੱਟ ਗਿਆ ਪਠਾਣਾਂ ਦਾ ਸ਼ੱਕ ਯਾਰੋ। ਜ਼ੋਏ ਜ਼ਾਹਰਾ ਰਿਹਾ ਨਾ ਜ਼ਰਾ ਫੱਕਾ, ਲੱਗਾ ਜਦੋਂ ਅਸਵਾਰਾਂ ਦਾ ਆਣ ਧੱਕਾ। ਜਿਵੇਂ ਛੱਤ ਹੇਠੋਂ ਕੜਕ ਪਾਟ ਜਾਵੇ, ਢਹਿ ਪੈਂਦਾ ਏ ਝੱਟ ਮਕਾਨ ਪੱਕਾ। ਤਿਵੇਂ ਹਿੱਲ ਪੈ ਗਈ ਦੁਰਾਨੀਆਂ ਨੂੰ, ਕਿਹੜਾ ਵੱਲ ਕੇ ਦੇਵ ਸੀ ਆਣ ਡੱਕਾ। ਕਾਦਰਯਾਰ ਪਠਾਣ ਨਾ ਰਹੇ ਕਾਇਮ, ਸਾਰਾ ਜ਼ੋਰ ਅਲੀ ਅਕਬਰ ਲਾ ਥੱਕਾ। ਐਨ ਅਕਲ ਸਾਰੀ ਮਾਰੀ ਗਈ ਯਾਰੋ, ਐਸੀ ਪਈ ਪਠਾਣਾਂ ਨੂੰ ਫੰਡ ਮੀਆਂ। ਇੱਕ ਘੜੀ ਦੇ ਵਿੱਚ ਅਕਾਲੀਆਂ ਨੇ ਲਿਆ ਦਾਲ ਫੁਲਕਾ ਉੱਥੇ ਵੰਡ ਮੀਆਂ। ਕੱਖ ਰਿਹਾ ਨਾ ਪੱਲੇ ਦੁਰਾਨੀਆਂ ਦੇ, ਚਾਰੇ ਕੰਨੀਆਂ ਚੱਲੇ ਨੀ ਛੰਡ ਮੀਆਂ। ਕਾਦਰਯਾਰ ਪਠਾਣਾਂ ਨਿਮਾਣਿਆਂ ਨੇ ਦਿੱਤੀ ਉੱਤੇ ਮੈਦਾਨ ਦੇ ਕੰਡ ਮੀਆਂ। ਗੈਨ ਗਰੂਰ ਦੇ ਨਾਲ ਨਿਹੰਗ ਸਾਰੇ, ਨਸਦੇ ਗਾਜ਼ੀਆਂ ਨੂੰ ਕਰਦੇ ਚੂਰ ਯਾਰੋ। ਇੱਕ ਆਣ ਦੇ ਵਿੱਚ ਮੈਦਾਨ ਸਾਰਾ ਹੋਇਆ ਮੁਰਦਿਆਂ ਨਾਲ ਭਰਪੂਰ ਯਾਰੋ। ਨੇੜੇ ਰਹਿਆ ਨਾ ਇੱਕ ਪਠਾਣ ਜ਼ਿੰਦਾ, ਬਚ ਗਿਆ ਜਿਹੜਾ ਗਿਆ ਦੂਰ ਯਾਰੋ। ਕਾਦਰਯਾਰ ਸ਼ਰਾਬ ਬਹਾਦੁਰੀ ਨੇ ਕੀਤਾ ਸਿੰਘਾਂ ਨੂੰ ਬਹੁਤ ਮਖਮੂਰ ਯਾਰੋ। ਫੇਰ ਨਾ ਪਵੇ ਅੰਧੇਰ ਐਸਾ ਹੈ ਵਿਰਦ ਇਹ ਮੇਰੀ ਜ਼ੁਬਾਨ ਉੱਤੇ। ਬਾਦਸ਼ਾਹ ਕੁਰਾਹੇ ਨਾ ਪੈਣ ਯਾਰੋ, ਕਾਇਮ ਰਹਿਣ ਸਭ ਆਪਣੇ ਈਮਾਨ ਉੱਤੇ। ਪੂਰਾ 80,000 ਪਠਾਣ ਯਾਰੋ ਕਤਲ ਹੋਇਆ ਨੁਸ਼ਹਿਰੇ ਮੈਦਾਨ ਉੱਤੇ। ਕਾਦਰਯਾਰ ਸਰਕਾਰ ਨੇ ਫਤਿਹ ਪਾਈ, ਧੁੰਮ ਪਈ ਏ ਸਾਰੇ ਜਹਾਨ ਉੱਤੇ। ਕਾਫ ਕਾਬਲ ਸ਼ਿਕਸਤ ਦੀ ਖਬਰ ਪਹੁੰਚੀ, ਪਿਆ ਵਖਤ ਕੰਧਾਂ ਹੋਈਆਂ ਕਾਲੀਆਂ ਜੀ।
ਤੇਰੇ ਖਾਨ ਸਾਰੇ ਸੋਹਣੀ ਸ਼ਾਨ ਵਾਲੇ, ਮਾਰੇ ਵਿੱਚ ਮੈਦਾਨ ਅਕਾਲੀਆਂ ਜੀ। ਤੇਰੇ ਬਾਗ ਦੇ ਵਿੱਚ ਨਾ ਜ਼ਾਗ ਲੱਭਦਾ, ਉੱਡ ਗਏ ਤੋਤੇ ਮੈਨਾਂ ਲਾਲੀਆਂ ਜੀ। ਕਾਦਰਯਾਰ ਨਿਹੰਗਾਂ ਨੇ ਪੀ ਭੰਗਾਂ, ਫਲ ਵੱਢ ਸੁੱਟੇ ਸਣੇ ਡਾਲੀਆਂ ਜੀ। ਕਾਫ ਕਹਿਰ ਖੁਦਾ ਦਾ ਪਵੇ ਸਿੱਖੋ, ਕਹਿਣ ਲਹਿਰ ਦੇ ਵਿੱਚ ਪਠਾਣੀਆਂ ਜੀ। ਅੱਛੀ ਕੀਤੀ ਜੇ ਜ਼ਾਲਮੋ ਨਾਲ ਸਾਡੇ, ਮਾਰੀ ਵਿੱਚ ਕਲੇਜੇ ਦੇ ਕਾਨੀਆਂ ਜੀ। ਰੱਬ ਕਰੇ ਜੇ ਚੜ੍ਹੇ ਗਨੀਮ ਕੋਈ, ਵਿੱਚੋਂ ਰੂਸ ਜਾਂ ਲਸ਼ਕਰ ਕਰਾਨੀਆਂ ਜੀ। ਕਾਦਰਯਾਰ ਅੱਜ ਗੈਬ ਦਾ ਪਵੇ ਗੋਲਾ, ਰੋਣ ਵਿੱਚ ਪੰਜਾਬ ਜਨਾਨੀਆਂ ਜੀ। ਗਾਫ ਗੁਰੂ ਨੇ ਰੱਖੀ ਹੈ ਲਾਜ ਮੇਰੀ, ਮੂੰਹੋਂ ਬੋਲਿਆ ਫੇਰ ਮਹਾਰਾਜ ਸਾਈਂ। ਗੁਰੂ ਮਾਲਕ ਹੈ ਦੋ ਜਹਾਨ ਦਾ ਜੀ, ਕਿਹੜੀ ਥਾਂ ਜਿੱਥੇ ਉਹਦਾ ਰਾਜ ਨਹੀਂ। ਬਿਨਾਂ ਹੁਕਮ ਕੋਈ ਤਾਜ਼ ਨੂੰ ਨਹੀਂ ਪਾਵੇ, ਬਿਨਾਂ ਹੁਕਮ ਆਵੇ ਕਿਸੇ ਭਾਜ ਨਹੀਂ। ਕਾਦਰਯਾਰ ਖੁਰਸੰਦ ਹੈ ਉਹ ਬੰਦਾ, ਬਿਨਾਂ ਬੰਦਗੀ ਦੇ ਦੂਜਾ ਕਾਜ ਨਹੀਂ। ਲਾਮ ਲੰਘ ਗਿਆ ਰੋਜ਼ ਜੰਗ ਵਾਲਾ, ਉੱਤੋਂ ਮੂੰਹ ਆਈ ਕਾਲੀ ਰਾਤ ਯਾਰੋ। ਸਿੰਘ ਉੱਤੇ ਮੈਦਾਨ ਦੇ ਤਾਣ ਦਿੰਦੇ, ਛੌਲਦਾਰੀਆਂ ਤੰਬੂ ਕਨਾਤ ਯਾਰੋ। ਸਮਿਆਨ ਫਿਰ ਖਾਣ ਦਾ ਕਰਨ ਲੱਗੇ, ਆਣ ਚੜ੍ਹਨ ਲੱਗੀ ਦਾਲ ਭਾਤ ਯਾਰੋ। ਕਾਦਰਯਾਰ ਅਕਾਲੀਆਂ ਫੇਰ ਚੌਂਕੇ, ਆਟੇ ਗੁੱਧੇ ਨੀ ਵਿੱਚ ਪਰਾਤ ਯਾਰੋ। ਮੀਮ ਮੂੰਹ ਹਨੇਰੇ ਨਿਹੰਗ ਸਾਰੇ, ਫੇਰਾ ਪਾਂਵਦੇ ਵਿੱਚ ਮੈਦਾਨ ਦੇ ਜੀ। ਵਿੱਚ ਮੁਰਦਿਆਂ ਦੇ ਟੁਰਦੇ ਨਜ਼ਰ ਕਰਕੇ, ਮੋਇਆਂ ਯਾਰਾਂ ਨੂੰ ਪਏ ਪਛਾਣਦੇ ਜੀ। ਹੱਥ ਜੋੜ ਅਰਦਾਸ ਕਰਨ ਗੁਰੂ ਅੱਗੇ, ਜਦੋਂ ਯਾਰ ਦਾ ਮੂੰਹ ਸਿਆਣਦੇ ਜੀ। ਕਾਦਰਯਾਰ ਨਿਹੰਗ ਮਲੰਗ ਬਣ ਕੇ, ਸਤਿ ਸ੍ਰੀ ਅਕਾਲ ਗਜਾਮਦੇ ਜੀ। ਨੂਨ ਨਾਸ਼ ਫੂਲਾ ਸਿੰਘ ਸੂਰਮੇ ਦੇ, ਹੋਈ ਬਹੁਤ ਤਲਾਸ਼ ਮੈਦਾਨ ਉੱਤੇ। ਹੋਏ ਹੱਕੇ ਬੱਕੇ ਸਭੇ ਲੱਭ ਥੱਕੇ, ਮਹਾਰਾਜ ਦੇ ਖਾਸ ਫਰਮਾਨ ਉੱਤੇ। ਜਾਂ ਉਹ ਗਰਕ ਹੋ ਵੜੀ ਜ਼ਮੀਨ ਦੇ ਵਿੱਚ, ਜਾਂ ਕਿ ਬਰਕ ਹੋ ਕੇ ਚੜ੍ਹੀ ਅਸਮਾਨ ਉੱਤੇ। ਕਾਦਰਯਾਰ ਨਿਹੰਗ ਹੈਰਾਨ ਖਲੇ, ਨਹੀਂ ਠਹਿਰਦੇ ਕਿਸੇ ਕਮਾਨ ਉੱਤੇ।
ਵਾਓ ਵਿੱਚ ਮੈਦਾਨ ਦੇ ਮੁਰਦਿਆਂ ਦਾ ਲੱਗਾ ਆਣ ਸੀ ਬੜਾ ਇੱਕ ਢੇਰ ਮੀਆਂ। ਐਸੀ ਹੋਰ ਕਤਲਾਮ ਗਾਹ ਖਤਰ ਵਾਲੀ, ਨਜ਼ਰ ਆਵੇ ਨਾ ਚਾਰ ਚੁਫੇਰ ਮੀਆਂ। ਟੰਗਾ ਬਾਹਾਂ ਦਾ ਚੰਗਾ ਅੰਬਾਰ ਲੱਗਾ, ਸਿਰੀਆਂ ਰੁਲਦੀਆਂ ਵਾਂਗਰਾਂ ਬੇਰ ਮੀਆਂ। ਕਾਦਰਯਾਰ ਸਰਕਾਰ ਨੇ ਵੇਖ ਕਹਿਆ, ਹੋਸੀ ਹੇਠ ਇਸ ਢੇਰ ਦੇ ਸ਼ੇਰ ਮੀਆਂ। ਹੇ ਹੋ ਹੁਸ਼ਿਆਰ ਤਿਆਰ ਸਾਰੇ, ਲੱਗੇ ਫੋਲਣੇ ਉਸ ਅੰਬਾਰ ਨੂੰ ਜੀ। ਹੱਥਾਂ ਨਾਲ ਹਟਾਵਦਾ ਆਪ ਮੁਰਦੇ, ਐਸਾ ਸ਼ੌਕ ਸੀ ਖਾਸ ਸਰਕਾਰ ਨੂੰ ਜੀ। ਬਿਸਿਆਰ ਤਲਾਸ਼ ਦੇ ਬਾਅਦ ਯਾਰੋ, ਪੁੰਨੀ ਆਸ ਸਭ ਦੀ ਆਖਰਕਾਰ ਨੂੰ ਜੀ। ਕਾਦਰਯਾਰ ਨਿਕਾਲਿਆ ਢੇਰ ਹੇਠੋਂ, ਫੂਲਾ ਸਿੰਘ ਦਲੇਰ ਸਰਦਾਰ ਨੂੰ ਜੀ। ਜੇ ਯਾਦ ਕਰਕੇ ਮਰਦਿਆਈ ਉਸ ਦੀ, ਮਹਾਰਾਜ ਨੇ ਦਿੱਤੀ ਦੁਹਾਈ ਯਾਰੋ। ਕਰੇ ਸ਼ੁਕਰ ਅਕਾਲ ਦਾ ਫੌਜ ਸਾਰੀ, ਲਾਸ਼ ਘੁੱਟ ਕੇ ਗਲੇ ਲਗਾਈ ਯਾਰੋ। ਸਭ ਸਿੰਘ ਸਰਦਾਰ ਅਰਦਾਸ ਕਰਦੇ, ਨਦੀ ਹੰਝੂ ਨਾ ਕਿਸੇ ਵਗਾਈ ਯਾਰੋ। ਕਾਦਰਯਾਰ ਸਰਕਾਰ ਅਰਦਾਸ ਕੀਤੀ, ਇੱਥੇ ਜਾਏ ਸਮਾਧ ਬਣਾਈ ਯਾਰੋ। ਜੇ ਯਾਦ ਕਰਕੇ ਮਰਦਿਆਈ ਉਸ ਦੀ, ਮਹਾਰਾਜ ਨੇ ਦਿੱਤੀ ਦੁਹਾਈ ਯਾਰੋ। ਕਰੇ ਸ਼ੁਕਰ ਅਕਾਲ ਦਾ ਫੌਜ ਸਾਰੀ, ਲਾਸ਼ ਘੁੱਟ ਕੇ ਗਲੇ ਲਗਾਈ ਯਾਰੋ। ਸਭ ਸਿੰਘ ਸਰਦਾਰ ਅਰਦਾਸ ਕਰਦੇ, ਨਦੀ ਹੰਝੂ ਨਾ ਕਿਸੇ ਵਗਾਈ ਯਾਰੋ। ਕਾਦਰਯਾਰ ਸਰਕਾਰ ਅਰਦਾਸ ਕੀਤੀ, ਇੱਥੇ ਜਾਏ ਸਮਾਧ ਬਣਾਈ ਯਾਰੋ।